ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਜ ਆਪਾਂ ਉਨੱਤੀਵੀਂ ਪੌੜੀ ਦੀ ਵਿਚਾਰ ਹੈ ਜੋ ਸ਼ੁਰੂ ਕਰਨੀ ਹੈ। ਕੱਲ੍ਹ ਆਪਾਂ ਰਲ ਮਿਲ ਕੇ ਜੋ ਅਠਾਈਵੀਂ ਪੌੜੀ ਦੀ ਵਿਚਾਰ ਹੈ, ਜੋ ਸਿੱਧਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਗੁਰੂ ਸਾਹਿਬ ਦੀ, ਜੋਗੀ ਲੋਕਾਂ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਨਿਵੇਕਲਾ ਢੰਗ ਪ੍ਰਚਾਰ ਦਾ ਕਿ ਜਿਸ ਥਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜਾਂਦੇ ਸੀ ਨਾ, ਉਹਨਾਂ ਦੇ ਵਿੱਚ ਮਿਲ ਕੇ ਉਹਨਾਂ ਦੇ ਚਿੰਨ੍ਹਾਂ ਨੂੰ, ਉਹਨਾਂ ਦੀ ਸੰਸਕ੍ਰਿਤੀ ਨੂੰ, ਸਭ ਤੋਂ ਵੱਡਾ ਗੁਣ ਸੀ ਗੁਰੂ ਨਾਨਕ ਪਾਤਸ਼ਾਹ ਦੇ ਵਿੱਚ ਪਿਆਰਿਓ। ਪੜ੍ਹੇ ਲਿਖੇ ਸੀ ਗੁਰੂ ਨਾਨਕ ਪਾਤਸ਼ਾਹ, ਅੰਦਰ ਦੀ ਇੰਨੀ ਗਹਿਰਾਈ ਸੀ ਕਿ ਜਿਸ ਦੇਸ਼ ਵਿੱਚ ਜਾਂਦੇ ਸੀ ਉਹ ਦੇਸ਼ ਦੀ ਬੋਲੀ ਬੋਲਦੇ ਸੀ। ਗੁਰੂ ਨਾਨਕ ਪਾਤਸ਼ਾਹ ਜਿਹੜੇ ਦੇਸ਼ ਵਿੱਚ ਜਾਂਦੇ ਸੀ ਉਸੇ ਦੇਸ਼ ਦੀ ਉਹ ਬੋਲੀ ਬੋਲਦੇ ਸੀ, ਕਿਉਂਕਿ ਹਰੇਕ ਥਾਂ ਦੇ ਉੱਤੇ ਜਿੱਥੋਂ ਦਾ ਕੋਈ ਸੱਭਿਆਚਾਰ ਹੁੰਦਾ ਹੈ, ਬੋਲੀ ਹੁੰਦੀ ਹੈ, ਉਹ ਪ੍ਰਭਾਵ ਬੜਾ ਪਾਉਂਦੀ ਹੈ ਜੀ, ਬੜਾ ਪ੍ਰਭਾਵ ਪਾਉਂਦੀ ਹੈ ਉਹ ਜਦੋਂ ਆਪਾਂ ਉੱਥੋਂ ਦੀ ਬੋਲੀ ਵਿੱਚ ਹੀ ਗੱਲਬਾਤ ਕਰਾਂਗੇ, ਕਿਉਂਕਿ ਦੂ- ਦੂਸਰੇ ਨੂੰ ਗੱਲ ਸਮਝਾਉਣੀ ਹੋਵੇ ਤਾਂ ਉੱਥੋਂ ਦੀ ਭਾਸ਼ਾ ਵਿੱਚ ਗੱਲ ਸਮਝਾਈ ਜਾਵੇ ਤਾਂ ਬਹੁਤ ਉਹਨੂੰ ਛੇਤੀ ਗੱਲ ਸਮਝ ਪੈਂਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਸਿੱਧਾਂ ਦੇ ਜਿਹੜੇ ਚਿੰਨ੍ਹ ਸੀ ਨਾ, ਜੋ ਉਹਨਾਂ ਨੂੰ ਆਪਣੀ ਵਿਰਾਸਤ ਦੇ ਵਿੱਚ ਮਿਲੇ, ਉਹਨਾਂ ਦੇ ਚਿੰਨ੍ਹਾਂ ਨੂੰ ਹੀ ਗੁਰੂ ਨਾਨਕ ਪਾਤਸ਼ਾਹ ਨੇ ਵਰਤ ਲਿਆ। ਜੋ ਮੁੰਦਰਾਂ ਪਾਉਂਦੇ ਸੀ, ਖੱਪਰ ਰੱਖਦੇ ਸੀ ਕੋਲੇ, ਜੋ ਉਹਨਾਂ ਦੇ ਕੋਲ ਸਾਰਾ ਡੰਡਾ ਸੀਗਾ, ਇੱਕ ਡੰਡਾ ਵੀ ਰੱਖਦੇ ਨੇ ਜੋਗੀ ਲੋਕ ਹੱਥ ਦੇ ਵਿੱਚ, ਉਹਨਾਂ ਦੇ ਚਿੰਨ੍ਹਾਂ ਨੂੰ ਹੀ ਗੁਰੂ ਨਾਨਕ ਪਾਤਸ਼ਾਹ ਨੇ ਵਰਤ ਲਿਆ ਪਿਆਰਿਓ। ਕੱਲ੍ਹ ਆਪਾਂ ਵਿਚਾਰ ਕੀਤੀ ਸੀ ਮੁੰਦਾ ਸੰਤੋਖ ਸਰਮਪਤ ਝੋਲੀ, ਜਿਹੜੀਆਂ ਮੁੰਦਰਾਂ ਉਹ ਸੰਤੋਖ ਦੀਆਂ ਪਾਉਣੀਆਂ। ਜੋ ਗੁਰੂ ਜੀ ਕਹਿੰਦੇ ਝੋਲੀ ਹੈ ਭਾਈ ਉਹ ਮਿਹਨਤ ਦੀ ਤੇਰੇ ਕੋਲੇ ਹੋਣੀ ਚਾਹੀਦੀ ਹੈ, ਸਰਮਪਤ ਝੋਲੀ।
ਧਿਆਨ ਕੀ ਕਰੈ ਵਿਭੂਤ, ਤੇ ਜਿਹੜੀ ਸਵਾਹ ਮਲਣੀ ਸਰੀਰ ਉੱਤੇ ਉਹ ਧਿਆਨ ਦੀ ਮਲਣੀ ਹੈ। ਧਿਆਨ ਰੱਖਣਾ ਵੀ ਜੋ ਵੀ ਪਰਮਾਤਮਾ ਦਾ ਨਾਮ ਮੈਂ ਜਪ ਰਿਹਾ, ਕਰਮ ਕਰ ਰਿਹਾ, ਉਸ ਵਿੱਚ ਧਿਆਨ ਹੋਣਾ ਜ਼ਰੂਰੀ ਹੈ ਜੀ। ਕਿਉਂਕਿ ਸਾਡੇ ਹੱਥ ਵਿੱਚ ਗੁਟਕਾ ਸਾਹਿਬ ਹੁੰਦਾ ਹੈ, ਧਿਆਨ ਤਾਂ ਕਿਤੇ ਬਾਹਰ ਹੁੰਦਾ ਹੈ ਜੀ। ਫਿਰ ਗੁਰੂ ਜੀ ਕਹਿੰਦੇ ਇਹ ਜੋ ਸਵਾਹ ਇਹ ਮਨ ਦੇ ਉੱਤੇ ਮਲੀ ਨਹੀਂ ਜਾਣੀ ਭਾਈ। ਅੰਤਰੀਵ ਮੇਰੇ ਅੰਦਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਸਵਾਹ ਮਲੀ ਵੀ ਹੈ। ਉਹ ਕਹਿੰਦੇ ਸੀ ਨਾ ਗੁਰੂ ਨਾਨਕ ਪਾਤਸ਼ਾਹ ਨੂੰ, ਕਹਿੰਦੇ ਵੀ ਤੁਹਾਡਾ ਤਾਂ ਵੇਸ ਹੀ ਨਹੀਂ ਸਾਡੇ ਵਾਲਾ, ਤੁਸੀਂ ਜੋਗੀ ਕਿਵੇਂ ਹੋ ਗਏ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਜੋਗੀ ਹਾਂ, ਮੈਂ ਵੀ। ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਤੁਸੀਂ ਜੋਗੀ ਕਿਵੇਂ ਹੋ ਗਏ? ਫਿਰ ਉਹਨਾਂ ਦੀ ਭਾਸ਼ਾ ਵਿੱਚ ਹੀ ਗੁਰੂ ਸਾਹਿਬ ਜੀ ਨੇ ਗੱਲ ਕੀਤੀ ਉਹਨਾਂ ਨੂੰ। ਫਿਰ ਕਹਿੰਦੇ ਵੀ ਸੰਤੋਖ ਦੀਆਂ ਮੁੰਦਰਾਂ ਪਾਈਆਂ ਮੇਰੇ ਸਾਰਾ, ਮੇਰੇ ਕੋਲੇ ਜੁਗਤ ਦਾ ਡੰਡਾ, ਪ੍ਰਤੀਤ ਪ੍ਰਮਾਤਮਾ ਦੇ ਨਾਮ ਉੱਤੇ ਭਰੋਸਾ ਟੇਕ, ਇਹ ਮੇਰੇ ਕੋਲੇ ਡੰਡਾ ਹੈਗਾ। ਜਿਵੇਂ ਕਿ ਜਿਹੜੇ ਬੰਦੇ ਨੂੰ ਪ੍ਰਤੀਤ ਹੀ ਨਹੀਂ ਪਿਆਰਿਓ ਵੀ ਮੈਂ ਗੁਰੂ ਗ੍ਰੰਥ ਸਾਹਿਬ ਮੂਹਰੇ ਖੜ੍ਹ ਕੇ ਅਰਦਾਸ ਕਰਦਾ, ਪਤਾ ਨਹੀਂ ਪੂਰੀ ਹੋਊ ਕਿ ਨਾ ਪੂਰੀ ਹੋਊ, ਜਦੋਂ ਪ੍ਰਤੀਤ ਹੀ ਨਹੀਂ ਫਿਰ ਫਿਰ ਕਾਹਦਾ ਕਹਿੰਦੇ ਤੂੰ ਅਰਦਾਸ ਕਰਨੀ ਪਰਮਾਤਮਾ ਮੂਹਰੇ। ਪ੍ਰਤੀਤ ਟੇਕ ਤਾਂ ਭਰੋਸਾ ਤਾਂ ਹੈ ਹੀ ਨਹੀਂ। ਗੁਰੂ ਜੀ ਕਹਿੰਦੇ ਇੱਕ ਪਾਸੇ ਬਾਣੀ ਵੀ ਪੜ੍ਹੀ ਜਾਂਦਾ ਹੈ, ਪਾਠ ਵੀ ਕਰਾ ਲਿਆ, ਦੂਜੇ ਪਾਸੇ ਮਨ ਕਹੀ ਜਾਂਦਾ ਪਤਾ ਨਹੀਂ ਪੂਰਾ ਹੋਊ ਕਿ ਨਾ ਹੋਊ, ਅੰਦਰ ਅਰਦਾਸ ਪਤਾ ਨਹੀਂ ਪੂਰੀ ਹੋਊ ਕਿ ਨਾ ਹੋਊ। ਇਹ ਦੁਬਿਧਾ ਵਾਲੀ ਬਿਰਤੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ ਚੱਲਣੀ ਭਾਈ। ਦੋ ਧਾਰਾ ਬਿਰਤੀ ਕਹਿੰਦੇ ਆ ਜੀ। ਰਹੋ ਵਿਚਾਰ। ਆਓ ਜੀ ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਭ ਜਾਂ ਕੀ ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਭੁਗਤ ਜੋ ਜੋਗੀ ਲੋਕ ਆ ਨਾ, ਉਹ ਜਦੋਂ ਚੂਰਮਾ ਕੁੱਟਦੇ ਆ ਜੀ, ਇਹ ਬਜ਼ੁਰਗਾਂ ਨੂੰ ਪਤਾ ਹੈ, ਵੈਸੇ ਹੁਣ ਵੀ ਕਈ ਥਾਵਾਂ ਤੇ ਚੂਰਮਾ ਕੁੱਟਿਆ ਜਾਂਦਾ ਹੈ। ਭੁਗਤ ਚੂਰਮੇ ਨੂੰ ਕਹਿੰਦੇ ਆ ਜੀ। ਉਹ ਚੂਰਮਾ ਮੋਟੀਆਂ ਜਿਹੀਆਂ ਰੋਟੀਆਂ ਬਣਾ ਕੇ ਨਾ ਵਧੀਆ, ਵੈਸੇ ਗੁੜ ਦੇ ਵਿੱਚ ਵੀ ਬਣਾ ਲੈਂਦੇ ਆ, ਚਲੋ ਵੱਖਰੋ ਵੱਖਰੇ ਢੰਗ ਹੈ ਜੀ, ਤੇ ਸ਼ੱਕਰ ਵਿੱਚ ਵੀ ਬਣਾ ਲੈਂਦੇ ਆ। ਉਹ ਕੁੱਟ ਕੇ ਉਹਦੇ ਵਿੱਚ ਚੂਰਮਾ ਕੁੱਟਿਆ ਜਾਂਦਾ ਹੈ ਤੇ ਦੇਸੀ ਘਿਓ ਦੇ ਵਿੱਚ ਫਿਰ ਉਸ ਉਸ ਨੂੰ ਕੁੱਟ ਕੇ ਸਾਰਾ ਬਣਾਇਆ ਜਾਂਦਾ। ਤੇ ਗੁਰੂ ਜੀ ਕਹਿੰਦੇ ਭਾਈ ਜਿਹੜਾ ਚੂਰਮਾ ਹੈ ਉਹ ਭਾਈ ਤੁਸੀਂ ਗਿਆਨ ਦਾ ਬਣਾਓ। ਜੋਗੀ ਲੋਕਾਂ ਨੂੰ ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਨੇ, ਜਿਹੜਾ ਚੂਰਮਾ ਬਣਾਉਣਾ ਨਾ ਤੁਸੀਂ ਉਹ ਗਿਆਨ ਦਾ ਬਣਾਓ ਭਾਈ, ਕਿਉਂਕਿ ਜਿਹੜਾ ਚੂਰਮਾ ਹੈ ਉਹ ਤਾਂ ਸਰੀਰ ਦੀ ਖੁਰਾਕ ਹੈ।
ਮਨ ਦੀ ਖੁਰਾਕ ਤਾਂ ਹੈ ਹੀ ਨਹੀਂ ਜੀ। ਜਿਹੜੀ ਗੱਲ ਗੁਰੂ ਨਾਨਕ ਪਾਤਸ਼ਾਹ ਸਮਝਾਉਣਾ ਚਾਹੁੰਦੇ ਸੀ ਉਹਨਾਂ ਨੂੰ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜਾ ਚੂਰਮਾ ਹੈ ਉਹ ਇੱਕ ਸਰੀਰ ਦੀ ਖੁਰਾਕ ਹੈ। ਜਿਵੇਂ ਆਪਾਂ ਭੋਜਨ ਪਾਣੀ ਛਕ ਲਿਆ, ਸਰੀਰ ਦੀ ਖੁਰਾਕ ਆ ਨਾ, ਪਰ ਮਨ ਦੀ ਖੁਰਾਕ ਨਹੀਂ ਜੀ ਇਹ। ਇਹ ਗਹਿਰਾ ਨੁਕਤਾ ਧਿਆਨ ਨਾਲ ਸਮਝਿਓ ਜੀ, ਕਿਉਂਕਿ ਮਨ ਦੀ ਖੁਰਾਕ ਹੈ ਵਿਚਾਰ। ਮਨ ਦੀ ਖੁਰਾਕ ਸਾਡੇ ਨਾ ਵਿਚਾਰ ਹੈ ਜੀ। ਜਦੋਂ ਵਿਚਾਰ ਤੁਸੀਂ ਚੰਗੇ ਸੁਣੋਗੇ ਨਾ, ਤਾਂ ਤੁਹਾਨੂੰ ਅੰਤਰੀਵ ਮਨ ਨੂੰ ਖੁਸ਼ੀ ਮਿਲੂਗੀ, ਤੁਹਾਡਾ ਮਨ ਖੇੜੇ ਵਿੱਚ ਆਊਗਾ। ਜਿਵੇਂ ਭੋਜਨ ਛਕ ਕੇ ਆਪਣਾ ਸਰੀਰ ਤ੍ਰਿਪਤ ਹੁੰਦਾ ਨਾ, ਇਵੇਂ ਜਿਵੇਂ ਚੰਗੇ ਵਿਚਾਰ, ਜਿਵੇਂ ਆਪਾਂ ਬੈਠ ਕੇ ਹੁਣ ਗੁਰੂ ਕੋਲੇ ਲੈ ਰਹੇ ਹਾਂ, ਇਹ ਚੰਗੇ ਵਿਚਾਰ ਲੈ ਕੇ ਮਨ ਤ੍ਰਿਪਤ ਹੁੰਦਾ ਪਿਆ। ਤੇ ਜਦੋਂ ਮਨ ਤ੍ਰਿਪਤ ਨਾ ਹੋਵੇ, ਜਦੋਂ ਮਨ ਨੂੰ ਇਹ ਖੁਰਾਕ ਨਾ ਮਿਲੇ, ਇਹ ਫਿਰ ਹੋਰ ਵਿਚਾਰਾਂ ਦੀ ਖੁਰਾਕ ਲੈਣੀ ਸ਼ੁਰੂ ਕਰ ਦਿੰਦਾ ਹੈ ਜੀ। ਸਿਆਣੇ ਬਜ਼ੁਰਗ ਇਹ ਗੱਲ ਕਹਿੰਦੇ ਆ ਕਿ ਜਦੋਂ ਬੰਦਾ ਮੰਜੇ ਤੇ ਬੈਠ ਜਾਂਦਾ ਨਾ, ਮੰਜੇ ਤੇ ਬੈਠ ਕੇ ਵੀ ਮਨ ਕਹਿੰਦੇ ਆਪਣੀ ਖੁਰਾਕ ਲੈਣੀ ਛੱਡਦਾ ਨਹੀਂਗਾ। ਮੰਜੇ ਤੇ ਬੈਠ ਕੇ ਵੀ ਕਿਵੇਂ ਲੈਂਦਾ ਖੁਰਾਕ ਤੁਹਾਨੂੰ ਦੱਸਾਂ ਮੈਂ। ਪੁਰਾਣੀਆਂ ਗੱਲਾਂ ਯਾਦ ਕਰੀ ਜਾਊਗਾ, ਐਂ ਕਰਦਾ ਹੁੰਦਾ ਸੀ ਮੈਂ, ਐਂ ਕਰਦਾ ਹੁੰਦਾ ਸੀ। ਤੁਸੀਂ ਨਾ ਕਈ ਵਾਰੀ ਕੋਈ ਬਜ਼ੁਰਗਾਂ ਕੋਲੇ, ਪੁਰਾਣਿਆਂ ਕੋਲੇ ਬੈਠ ਜਿਓ, ਉਹਨਾਂ ਕੋਲੇ ਬੈਠ ਕੇ ਤੁਸੀਂ ਇੱਕ ਅਨੁਭਵ ਕਰਿਓ, ਉਹ ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰਨਗੇ ਜਿਹੜੀਆਂ ਉਹਨਾਂ ਨੇ ਜ਼ਿੰਦਗੀ ਵਿੱਚ ਅਸੀਂ ਇੰਨੇ ਹਲ ਵਾਹੇ, ਆਹ ਕੀਤਾ, ਇੱਥੋਂ ਆਹ ਕੀਤਾ, ਕਿਉਂਕਿ ਅੰਦਰ ਰਿਕਾਰਡ ਹੈ। ਪਿਆਰਿਓ, ਗੱਲ ਕਿਉਂ ਕਰਦੇ ਐ? ਕਿਉਂਕਿ ਮਨ ਨੂੰ ਵਿਚਾਰਾਂ ਦੀ ਲੋੜ ਹੈ ਤੇ ਮਨ ਵਿਚਾਰ ਪੇਸ਼ ਕਰ ਰਿਹਾ ਆਪਣੇ ਤੇ ਖੁਰਾਕ ਲੈ ਰਿਹਾ ਬਸ। ਇਹ ਮਨ ਵਿਚਾਰ ਖੁਰਾਕ ਲੈ ਰਿਹਾ, ਚੇਤੇ ਰੱਖਿਓ ਜੀ ਗੱਲ। ਮਨ ਦੀ ਖੁਰਾਕ ਹੈ ਵਿਚਾਰ ਲੈਣਾ। ਮੰਜੇ ਤੇ ਬੈਠ ਕੇ ਵੀ, ਸਰੀਰ ਮੰਜੇ ਤੇ ਬੈਠਾ ਹੈ, ਖੁਰਾਕ ਮੰਜੇ ਤੇ ਬੈਠ ਕੇ ਵੀ ਲੈ ਰਿਹਾ ਹੈਗਾ। ਇਹ ਮਨ ਵਿਚਾਰ ਵਿਚਾਰਾਂ ਦੀ ਖੁਰਾਕ ਲੈ ਰਿਹਾ ਹੈ। ਜਦੋਂ ਕੋਈ ਬੰਦਾ ਆ ਜਾਂਦਾ ਹੈ, ਫਿਰ ਗੱਲਾਂ ਛੇੜ ਲੈਂਦੇ ਪੁਰਾਣੀਆਂ, ਆਏ ਸੀ, ਆਹ ਸੀ, ਆਹ ਸੀ। ਇਹ ਵਿਚਾਰਾਂ ਦੀ ਖੁਰਾਕ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਜੋਗੀ ਲੋਕੋ, ਤੁਸੀਂ ਚੂਰਮੇ ਤਾਂ ਕੁੱਟਦੇ ਹੋ, ਚੂਰਮਿਆਂ ਦੀ ਖੁਰਾਕ ਸਰੀਰ ਦੀ ਖੁਰਾਕ ਹੈ, ਮਨ ਦੀ ਖੁਰਾਕ ਹੈ ਗਿਆਨ, ਭੁਗਤ ਗਿਆਨ। ਜਿਹੜਾ ਚੂਰਮਾ ਕੁੱਟਣਾ ਉਹ ਗਿਆਨ ਦਾ ਕੁੱਟੋ, ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ ਭਾਈ। ਅਸਲ ਵਿੱਚ ਭਾਰਤ ਗੁਲਾਮ ਰਿਹਾ ਜੀ ਇੱਕ ਹਜ਼ਾਰ ਸਾਲ ਤੋਂ ਉੱਪਰ। ਕਿਉਂ ਰਿਹਾ? ਕਿ ਜਿਹੜੇ ਲੋਕ ਲੋਕਾਂ ਨੂੰ ਗਿਆਨ ਵੰਡਣਾ ਸੀ ਜਿਨ੍ਹਾਂ ਨੇ, ਉਹ ਤਾਂ ਪਹਾੜਾਂ ਤੇ ਚੜ੍ਹ ਕੇ ਬਹਿ ਗਏ। ਇਹ ਕਾਰਨ ਸੀ ਬਹੁਤ ਵੱਡਾ ਜੀ ਗੁਲਾਮੀ ਦਾ। ਚੇਤੇ ਰੱਖਿਓ ਪਿਆਰਿਓ, ਗੁਲਾਮੀ ਦਾ ਕਾਰਨ ਸੀ ਭਾਰਤ ਇੱਕ ਹਜ਼ਾਰ ਸਾਲ ਗੁਲਾਮ ਰਿਹਾ ਹੈ, ਤਾਂ ਪੜ੍ਹੇ ਲਿਖੇ ਜਿਹੜੇ ਬੰਦੇ ਸੀ ਨਾ, ਉਹ ਪਹਾੜਾਂ ਤੇ ਚੜ੍ਹ ਕੇ ਬਹਿ ਗਏ। ਉਹ ਕਹਿੰਦੇ ਨਾ ਸਾਨੂੰ ਗਿਆਨ ਜਿਨ੍ਹਾਂ ਨੇ ਵੰਡਣਾ ਸੀ, ਜਿਨ੍ਹਾਂ ਨੂੰ ਲੋਕਾਂ ਨੂੰ ਅਵੇਅਰਨੈਸ ਕਰਨਾ ਸੀ, ਜਾਗਰਤ ਕਰਨਾ ਸੀ। ਆ ਜਿਹੜਾ ਗਿਆਨ ਹੈ ਨਾ ਗੁਰੂ ਨਾਨਕ ਪਾਤਸ਼ਾਹ ਦਾ, ਇਹ ਲੋਕਾਂ ਦੇ ਮਨ ਦੇ ਵਿੱਚ ਜਾਗਰਤੀ ਲੈ ਕੇ ਆਉਂਦਾ ਹੈ ਜੀ। ਮਨ ਇਹ ਜਾਗਰਤ ਹੁੰਦਾਗਾ ਵੀ ਕਿਵੇਂ ਤੁਸੀਂ ਇਹ ਪਖੰਡ ਤੋਂ ਬਚਣਾ ਹੈ, ਕਿਵੇਂ ਤੁਸੀਂ ਵਿਕਾਰਾਂ ਤੋਂ ਬਚਣਾ ਹੈ, ਕਿਵੇਂ ਤੁਸੀਂ ਭੈੜੀਆਂ ਆਦਤਾਂ ਤੋਂ ਬਚਣਾ ਗਾ, ਇਹ ਇਹ ਵਿਚਾਰ ਲੈਂਦਾ ਗਾ। ਸੋ ਇਹ ਵਿਚਾਰ ਹੈ ਗੁਰੂ ਨਾਨਕ ਦੇ ਘਰ ਦਾ ਗਿਆਨ ਹੈ। ਸੋ ਗੁਰੂ ਜੀ ਕਹਿੰਦੇ ਭੁਗਤ ਗਿਆਨ, ਇਹ ਜਿਹੜਾ ਗਿਆਨ ਹੈ ਤੁਸੀਂ ਭਾਈ ਜਿਹੜਾ ਚੂਰਮਾ ਕੁੱਟਣਾ ਹੈ ਉਹ ਗਿਆਨ ਦਾ ਕੁੱਟਣਾ ਗਾ। ਦਇਆ ਭੰਡਾਰਨ ਵਰਤਾ ਵਰਤਾਵਾ, ਜਿਹੜੀ ਜਿਵੇਂ ਵਰਤਾਵੀ ਜਿਵੇਂ ਕਹਿ ਦਈਏ ਵੀ ਉਹ ਭੰਡਾਰਨ ਵਾਸਤੇ ਵਰਤਾਵਾ ਸੀ ਨਾ ਰੱਖਿਆ ਹੁੰਦਾ ਇੱਕ, ਉਹਨੇ ਵਰਤਾਉਣਾ ਵੀ ਹੁੰਦਾ ਸੀ। ਕਹਿੰਦੇ ਵਰਤਾਵੀ ਤੁਸੀਂ ਕੀ ਬਣਾਉਣਾ ਗਾ, ਉਹ ਦਇਆ ਨੂੰ ਬਣਾਓ, ਗਿਆਨ ਨੂੰ ਚੂਰਮਾ ਕੁੱਟੋ ਤੇ ਕਹਿੰਦੇ ਵਰਤਾਵੀ ਹੈ ਜਿਹੜੀ ਉਹ ਦਇਆ ਬਣਾਓ ਆਪਣੇ ਅੰਦਰ। ਕਿਉਂਕਿ ਜਿਹੜੇ ਬੰਦੇ ਵਿੱਚ ਦਇਆ ਹੀ ਨਹੀਂ ਪਿਆਰਿਓ, ਉਹ ਕਿਸੇ ਨੂੰ ਕੁਝ ਦੇ ਨਹੀਂ ਸਕਦਾ, ਚੇਤੇ ਰੱਖਿਓ। ਸੂਮ ਸੂਮਪਣਾ ਕਰੂਗਾ ਉਹ ਅੰਦਰ, ਸੂਮ ਸੂਮਪਣਾ ਕੀ ਹੁੰਦਾ ਜੀ? ਕਿਸੇ ਨੂੰ ਆਪਣੇ ਕੋਲੋਂ ਕੁਝ ਦੇ ਨਾ ਸਕਣਾ, ਬਸ ਬਸ ਇਕੱਠਾ ਕਰਨ ਜਾਣਦਾ ਗਾ, ਦੇਣ ਕਿਸੇ ਨੂੰ ਜਾਣਦਾ ਹੀ ਨਹੀਂ ਗਾ। ਇਹਨੂੰ ਕਹਿੰਦੇ ਸੂੰਪਣਾ, ਸੂਪਣਾ ਕਰਦਾ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਬਾਹਲਾ ਸੂਪਣਾ ਕਰਦਾ ਯਾਰ। ਗੁਰੂ ਜੀ ਕਹਿੰਦੇ ਸੂੰਪਣਾ ਨਹੀਂ ਕਰਨਾ ਗਾ, ਦਇਆ ਵਾਲੀ ਭਾਵਨਾ ਰੱਖਣੀ ਕਿਸੇ ਨੂੰ ਦੇਣ ਦੀ, ਵੀ ਹੋਰ ਗਿਆਨ, ਇਕੱਲਾ ਗਿਆਨ ਆਪਦੇ ਕੋਲੇ ਨਹੀਂ ਰੱਖਣਾ। ਕੋਈ ਕਲਾ ਪਰਮਾਤਮਾ ਨੇ ਦਿੱਤੀ ਹੈ, ਕੋਈ ਮੰਨ ਲਓ ਕਿਸੇ ਤਰ੍ਹਾਂ ਦੀ ਆਰਟਿਸਟ ਬਣ ਗਿਆ, ਕੋਈ ਇਸ ਤਰ੍ਹਾਂ ਦਾ ਕਲਾਕਿਰਤ ਆ ਗਈ ਪਰਮਾਤਮਾ ਨੇ, ਉਹ ਹੋਰ ਗਿਆਨ ਵੰਡੇਗਾ। ਕਿਸੇ ਨੇ ਗੁਰੂ ਦਾ ਗਿਆਨ ਬਾਣੀ ਪੜ੍ਹਨ ਜਾਣਦਾ ਹੈ, ਕਥਾ ਕੀਰਤਨ ਕਰਨ ਜਾਣਦਾ, ਕਿਸੇ ਨੂੰ ਹੋਰ ਸਿਖਾ ਦੇਣਾ, ਇਹ ਦਇਆ ਵਾਲੀ ਭਾਵਨਾ ਵਿੱਚੋਂ ਨਿਕਲਦਾ ਪਿਆ। ਉਹ ਜਿਹਦੇ ਅੰਦਰ ਬਿਰਤੀ ਹੈ ਵੀ ਕਿਸੇ ਨੂੰ ਦੇਣਾ ਨਹੀਂ ਆਪਾਂ, ਫਿਰ ਗੁਰੂ ਜੀ ਕਹਿੰਦੇ ਭਾਈ ਇਹ ਗਿਆਨ ਰੁਕ ਜਾਊਗਾ। ਇਹ ਜਿਹੜਾ ਗਿਆਨ ਹੈ ਨਾ ਗੁਰੂ ਦਾ, ਇਹ ਕਿਸੇ ਨੂੰ ਵੰਡਿਆਂ ਘਟਦਾ ਨਹੀਂ ਗਾ। ਦੁਨੀਆ ਵਿੱਚ ਇੱਕ ਹੀ ਚੀਜ਼ ਐਸੀ ਹੈ ਜਿਹੜੀ ਵੰਡੇ ਤੋਂ ਘਟਦੀ ਨਹੀਂ ਪਿਆਰਿਓ। ਕਿਹੜੀ ਹੈ ਜੀ ਉਹ? ਦਇਆ ਦੇ ਵਿੱਚ ਕਿਸੇ ਨੂੰ ਕੁਝ ਗਿਆਨ ਗੁਰੂ ਦਾ ਵੰਡ ਕੇ ਦੇਣਾ। ਬਸ ਇਹ ਗਿਆਨ ਹੈ ਨਾ ਜਿਹੜਾ ਕਦੇ ਘਟੂਗਾ ਨਾ, ਇਹ ਵਧੂਗਾ। ਜਿੰਨੇ ਆਪਾਂ ਨਿੱਤ ਵਿਚਾਰ ਕਰਦੇ ਨਾ ਗੁਰੂ ਦੇ ਆਪੇ ਵੰਡੀ ਜਾਂਦੇ ਨਾ ਆਪਾਂ ਆਪਸ ਵਿੱਚ ਰਲ ਮਿਲ ਕੇ, ਇਹ ਗਿਆਨ ਹੋਰ ਗਹਿਰਾ ਹੋਊਗਾ, ਦਿਨੋਂ ਦਿਨ ਵਧੂਗਾ, ਘਟਦਾ ਨਹੀਂ ਗੁਰੂ ਜੀ ਕਹਿੰਦੇ। ਕਿਉਂਕਿ ਦੁਨੀਆ ਦੀਆਂ ਜਿਹੜੀਆਂ ਜਿੰਨੇ ਵੀ ਪਦਾਰਥ ਹੈ ਉਹ ਵੰਡਣ ਦੇ ਨਾਲ ਸਮਾਂ ਪਾ ਕੇ ਘਟਦੇ ਆ ਪਿਆਰਿਓ। ਕੋਈ ਕਣਕ ਰੱਖ ਲਓ, ਕੋਈ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੇ ਕੋਈ ਪਦਾਰਥ ਰੱਖ ਲਓ, ਆਪਾਂ ਵੰਡਾਂਗੇ ਨਾ ਤੇ ਉਹ ਘਟੂਗਾ, ਉਹ ਉਹ ਭੰਡਾਰਨ ਉਹਦਾ ਜਿਹੜਾ ਘਟੂਗਾ। ਪਰ ਕਹਿੰਦੇ ਇਹ ਪ੍ਰਮਾਤਮਾ ਦਾ ਗੁਰੂ ਦਾ ਗਿਆਨ ਐਸਾ ਹੈ, ਇਹ ਦੇਣ ਦੇ ਨਾਲ ਘਟਦਾ ਨਹੀਂ, ਵਧੂਗਾ, ਹੋਰ ਵਧੂਗਾ, ਦਿਨੋਂ ਦਿਨ ਵਧੂਗਾ। ਸੋ ਗੁਰੂ ਜੀ ਕਹਿੰਦੇ ਭਾਈ ਦਇਆ ਵਾਲੀ ਭਾਵਨਾ ਹੋਣੀ ਮਨੁੱਖ ਵਿੱਚ ਬਹੁਤ ਜ਼ਰੂਰੀ ਹੈ। ਘਟ ਘਟ ਵਾਜੈ ਨਾਦ, ਇਹ ਗੁਰੂ ਜੀ ਕਹਿੰਦੇ ਜਿਹੜੀ ਦਇਆ ਵਾਲੀ ਭਾਵਨਾ ਹੈ, ਫਿਰ ਇਹ ਉਹਨਾਂ ਨਾਦ ਵਜਾਉਂਦੇ ਆ ਜੀ ਇੱਕ। ਕਹਿੰਦੇ ਪ੍ਰਮਾਤਮਾ ਨੂੰ ਹਰ ਥਾਂ ਵੇਖਣਾ, ਫਿਰ ਉਹਦਾ ਉਹਦਾ ਨਾਦ ਵੱਜ ਰਿਹਾ ਹੈਗਾ, ਪ੍ਰਮਾਤਮਾ ਦਾ ਨਾਦ ਵੱਜ ਰਿਹਾ ਨਾ। ਕਹਿੰਦੇ ਸਭ ਥਾਂ ਦੇ ਉੱਤੇ ਪ੍ਰਮਾਤਮਾ ਪਰਿਪੂਰਨ ਨੂੰ ਹਰ ਥਾਂ ਤੇ ਮਹਿਸੂਸ ਕਰਨਾ, ਇਹੀ ਨਾਦ ਵੱਜਣਾ ਜੀ। ਉਹ ਜਦੋਂ ਭੋਜਨ ਛਕਣ ਤੋਂ ਪਹਿਲਾਂ ਨਾ ਇੱਕ ਗਲ ਦੇ ਵਿੱਚ ਪਾਇਆ ਹੁੰਦਾ ਹੈ, ਉਹ ਨਾਦੀ ਵੱਜਦੀ ਹੈ ਜੀ, ਨਾਦੀ ਵਜਾਉਂਦੇ ਆ ਭੋਜਨ ਛਕਣ ਤੋਂ ਪਹਿਲਾਂ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਨੂੰ ਹਰ ਥਾਂ ਦੇ ਉੱਤੇ ਵੇਖ ਨਾਦੀ ਵੱਜ ਰਹੀ ਹੈ, ਅਨਹਦ ਵਾਜੇ ਵੱਜ ਰਹੇ ਆ ਕਹਿੰਦੇ ਪ੍ਰਮਾਤਮਾ ਦੇ। ਆਪ ਨਾਥ ਨਾਥੀ ਸਭ ਜਾ ਕੀ, ਆਪ ਹੀ ਪਰਮਾਤਮਾ ਨਾਥ ਹੈ ਜੀ, ਅਕਾਲ ਪੁਰਖ ਵਾਹਿਗੁਰੂ, ਕਿਉਂਕਿ ਉਹ ਆਪਣੇ ਤੋਂ ਨਾ ਇੱਕ ਵੱਡੇ ਨੂੰ ਨਾਥ ਮੰਨਦੇ ਸੀ ਜੀ। ਕਹਿੰਦੇ ਉਹ ਪਰਮਾਤਮਾ ਹੀ ਨਾਥ ਅਸਲ ਵਿੱਚ ਸਾਰਿਆਂ ਦਾ, ਸਾਰਿਆਂ ਨੂੰ ਸਭ ਕੁਝ ਦੇਣ ਵਾਲਾ, ਨਾਥੀ ਸਭ ਜਾਂ ਕੀ, ਸਭ ਕੁਝ ਸਭ ਕੁਝ ਉਹਦੇ ਹੁਕਮ ਦੇ ਵਿੱਚ ਆ ਨਾ, ਨੱਥਿਆ ਹੋਇਆ ਨਾ ਪਰਮਾਤਮਾ ਨੇ ਆਪਦੇ ਹੁਕਮ ਵਿੱਚ ਰੱਖਿਆ ਹੋਇਆ ਨਾ ਪਿਆਰਿਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆਪ ਨਾਥ ਨਾਥੀ ਸਭ ਜਾਂ ਕੀ, ਰਿੱਧ ਸਿੱਧ ਅਵਰਾ ਸਾਧ। ਰਿੱਧੀਆਂ ਸਿੱਧੀਆਂ ਗੁਰੂ ਜੀ ਕਹਿੰਦੇ ਜਿਹੜੀਆਂ ਇਹ ਭਾਈ ਅਵਰਾ ਸਾਧ ਹੈ, ਇਵੇਂ ਪਰਮਾਤਮਾ ਨਾਲੋਂ ਮਨੁੱਖ ਨੂੰ ਪਾਸੇ ਕਰ ਦਿੰਦੀਆਂ ਰਿੱਧੀਆਂ ਸਿੱਧੀਆਂ। ਕਿਉਂਕਿ ਜਿਹੜੇ ਇਹ ਜੋਗੀ ਲੋਕ ਸੀ ਨਾ ਜੀ, ਇਹਨਾਂ ਦੇ ਅੱਠ ਪ੍ਰਕਾਰ ਦੀਆਂ ਸਿੱਧੀਆਂ ਮੰਨੀਆਂ ਜਾਂਦੀਆਂ ਜੀ, ਜਿਨ੍ਹਾਂ ਦੀ ਵਿਚਾਰ ਕਰਾਂਗੇ ਤਾਂ ਥੋੜ੍ਹੀ ਜਿਹੀ ਬਾਹਲੀ ਲੰਮੀ ਵਿਚਾਰ ਹੋ ਜੂਗੀ। ਬਸ ਇੰਨੀ ਕਹੂਗਾ ਦਾਸ ਇਸ ਚੀਜ਼ ਦੇ ਵਿੱਚ ਕਿ ਇਹ ਇੱਕ ਲੋਕਾਂ ਨੂੰ ਨਾਟਕ ਚੇਟਕ ਕੀਏ ਕੁਕਾਜਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਾਟਕ ਚੇਟਕ ਕਰਕੇ ਲੋਕਾਂ ਨੂੰ ਕੀ ਵਿਖਾਉਣਾ, ਅੱਗ ਦੇ ਉੱਤੇ ਤੁਰ ਕੇ ਵਿਖਾਉਣਾ, ਅੰਗਿਆਰਾਂ ਦੇ ਉੱਤੇ ਨਾ ਤੁਰ ਕੇ ਵਿਖਾਉਣਾ, ਸਰੀਰ ਨੂੰ ਹੌਲਾ ਕਰ ਲੈਣਾ। ਤੇ ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਇੱਕ ਵੀ ਅਸੀਂ ਆਪਦੀਆਂ ਅੰਤੜੀਆਂ ਸਾਫ਼ ਕਰਦੇ ਆਂ, ਵੀ ਇਸ ਤਰ੍ਹਾਂ ਮੁੱਖ ਦੇ ਵਿੱਚ ਦੀ ਜਿਹੜੀ ਲੀਰ ਹੈ, ਕੱਪੜਾ ਲੈ ਕੇ ਟੋਟਾ ਸਾਫ਼ ਕੱਪੜਾ ਲੈ ਕੇ ਨਿਗਲ ਲੈਣਾ ਤੇ ਮਲ ਦੁਆਰ ਰਾਹੀਂ ਬਾਹਰ ਕੱਢ ਦੇਣਾ। ਕਹਿੰਦੇ ਅੰਤੜੀਆਂ ਸਾਫ਼ ਕਰਦੇ ਹਾਂ ਅਸੀਂ ਜੀ। ਇਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਿੱਧਰ ਕੰਮਾਂ 'ਚ ਪੈ ਗਏ ਤੁਸੀਂ ਭਾਈ, ਸਰੀਰ ਨੂੰ ਸਾਫ਼ ਕਿਵੇਂ ਕਰ ਲਓਗੇ ਤੁਸੀਂ? ਇੱਕ ਇੱਕ ਰੋਮ, ਰੋਮ ਸਰੀਰ ਦਾ ਕਰੋੜਾਂ ਦੀ ਗਿਣਤੀ ਹੈ ਜੀ ਸਰੀਰ ਦੇ ਉੱਤੇ ਰੋਮਾਂ ਦੀ ਆਪਣੀ ਕਰੋੜਾਂ ਦੀ ਗਿਣਤੀ ਦੱਸੀ ਗੁਰੂ ਗ੍ਰੰਥ ਸਾਹਿਬ ਦੇ, ਕਰੋੜਾਂ। ਕਹਿੰਦੇ ਤੁਸੀਂ ਆਹ ਇੱਕ ਇੱਕ ਰੋਮ ਗੰਦਾ ਮੁੜਕਾ ਆਉਂਦਾ, ਕਰੋ ਸਾਫ਼ ਕਿਵੇਂ ਕਰੋ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇੱਕ ਇੱਕ ਰੋਮ ਦੇ ਵਿੱਚ ਮੁੜਕਾ ਆ ਰਿਹਾ, ਗੰਦਗੀ ਆ ਰਹੀ ਹੈ, ਕਰੋ ਸਾਫ਼ ਕਿਵੇਂ ਕਰੋਗੇ? ਚਲੋ ਇੱਕ ਮਲਦਵਾਰ ਤਾਂ ਤੁਸੀਂ ਲੀਰ ਨਾਲ ਸਾਫ਼ ਕਰ ਲਓਗੇ, ਮੂੰਹ ਦੇ ਵਿੱਚ ਲੀਰ ਲੀਰ ਪਾਈ ਮਲਦਵਾਰ ਰਾਹੀਂ ਕੱਢਤੀ ਜਾਂ ਵਾਪਸ ਕੱਢਤੀ, ਚਲੋ ਇਹ ਤਾਂ ਕਰ ਲਓਗੇ। ਆਹ ਰੋਮਾਂ ਦਾ ਕੀ ਕਰੋਗੇ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਰੋਮਾਂ ਦੇ ਵਿੱਚ ਮੁੜਕਾ ਆਉਂਦਾ, ਮੈਲ ਵੜੀ ਪਈ ਹੈ, ਇਹਨਾਂ ਨੂੰ ਕਿਵੇਂ ਸਾਫ਼ ਕਰੋਗੇ? ਸਰਹੋ ਵਿਚਾਰ। ਇਹ ਗੁਰੂ ਜੀ ਕਹਿੰਦੇ ਰਿੱਧ ਸੁਧਾ ਵਰਾ ਸਾਧ, ਇਹ ਭਾਈ ਰਿੱਧੀਆਂ ਸਿੱਧੀਆਂ ਦੇ ਵਿੱਚ ਨਾ ਪਾਓ ਤੁਸੀਂ, ਇਹ ਪ੍ਰਮਾਤਮਾ ਨਾਲੋਂ ਕੂੜ ਦੀ ਕੰਧ ਤੁਹਾਡੀ ਨਹੀਂ ਟੁੱਟਣੀ ਇਹਦੇ ਨਾਲ, ਇਹਦੇ ਨਾਲ ਤਾਂ ਤੁਹਾਡਾ ਹੰਕਾਰ ਹੋਰ ਵਧੂਗਾ, ਹੋਰ ਵਧੂਗਾ ਹੰਕਾਰ ਵੀ ਅਸੀਂ ਐਂ ਕਰ ਸਕਦੇ ਆਂ, ਅਸੀਂ ਐਂ ਕਰ ਸਕਦੇ ਆਂ, ਕਿਸੇ ਦੇ ਮਨ ਨੂੰ ਵਸ ਕਰ ਲੈਣਾ, ਕਿਸੇ ਨੂੰ ਆਪਣੇ ਆਪਦੇ ਆਪਦੇ ਅੰਦਰ ਅੰਦਰ ਕਰ ਲੈਣਾ। ਇਹ ਨਾਟਕ ਚੇਟਕ ਕਰਦੇ ਸੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ ਭਾਈ, ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੇ ਆਵੈ ਭਾਗ। ਸੰਜੋਗ ਤੇ ਵਿਜੋਗ ਉਹਦੇ ਹੁਕਮ ਹੈ ਪਿਆਰੋ, ਪ੍ਰਮਾਤਮਾ ਦੇ ਨਾ ਦੋ ਵਿਧਾਨ ਬਣਾਏ ਹੋਏ ਆ, ਸੰਜੋਗ ਤੇ ਵਿਜੋਗ ਦਾ। ਕੋਈ ਚੀਜ਼ ਮਿਲੀ ਹੈ ਤੇ ਵਿਛੋੜਾ, ਇਹ ਸੰਜੋਗ ਤੇ ਵਿਜੋਗ ਹੈ ਜੀ। ਪਰਿਵਾਰ ਮਿਲਿਆ, ਪਰਿਵਾਰ ਦੇ ਵਿੱਚੋਂ ਵਿਛੋੜਾ ਹੋਊਗਾ ਸਭ ਦਾ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਾ ਆਗੈ ਮਿਲਣ ਕੇ ਨਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਇਹ ਸੰਜੋਗ ਇੱਕ ਰੂਪ ਪ੍ਰਮਾਤਮਾ ਦਾ ਸੰਜੋਗ ਹੈ, ਇੱਕ ਰੂਪ ਪ੍ਰਮਾਤਮਾ ਦਾ ਵਿਯੋਗ ਹੈ। ਦੋਨੇ ਪਾਸੇ ਦੋਹਾਂ ਸਿਰਿਆਂ ਕਾ ਆਪੇ ਸੁਆਮੀ ਖੇਲੈ ਬਿਗਸੈ ਅੰਤਰਜਾਮੀ। ਕਹਿੰਦੇ ਦੋਨੇ ਪਾਸੇ ਪ੍ਰਮਾਤਮਾ ਆਪ ਹੀ ਵਰਤਦਾ ਹੈ। ਇਹ ਸੰਜੋਗ ਵਿਜੋਗ ਧੁਰੋਂ ਹੀ ਕੀਆ, ਪੰਜ ਧਾਰਕ ਧਾਤ ਕਰ ਪੁਤਲਾ ਕੀਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੰਜੋਗ ਵਿਯੋਗ ਧੁਰ ਤੋਂ ਹੀ ਲਿਖੇ ਹੁੰਦੇ ਆ। ਕੋਈ ਕੀ ਚੀਜ਼ ਵਿਛੜਨੀ ਆ, ਉਹਦਾ ਹੁਕਮ ਹੈ ਪ੍ਰਮਾਤਮਾ ਦਾ, ਸਦਾ ਵਾਸਤੇ ਕੋਲੇ ਨਹੀਂ ਰਹਿੰਦੇ ਪਿਆਰੇ। ਪਰਿਵਾਰ ਆਪਾਂ ਪਰਿਵਾਰ ਦੇ ਵਿੱਚ ਜੀ ਆਇਆ, ਮਾਤਾ ਪਿਤਾ ਤੁਰ ਗਏ, ਸੰਜੋਗ ਸੀਗਾ ਨਾ। ਭਰਾ ਕਈ ਵਾਰੀ ਬੱਚੇ ਜਨਮ ਲੈਂਦੇ, ਬੱਚੇ ਪਹਿਲਾਂ ਤੁਰ ਜਾਂਦੇ ਆ, ਦਾਦੇ ਬੈਠੇ ਰਹਿੰਦੇ ਆ। ਪੜਦਾਦੇ ਵੀ ਕਈ ਕਈ ਪਰਿਵਾਰਾਂ ਦੇ ਪੜਦਾਦੇ ਬੈਠੇ ਰਹਿੰਦੇ ਹੈਗੇ, ਬੱਚੇ ਪਹਿਲਾਂ ਤੁਰ ਜਾਂਦੇ ਆ। ਇਹ ਸੰਜੋਗ ਤੇ ਵਿਜੋਗ ਹੈ ਕਹਿੰਦੇ ਪ੍ਰਮਾਤਮਾ ਦੇ। ਸੰਜੋਗ ਵਿਜੋਗ ਤੋਂ ਕਾਰ ਚਲਾਵੈ, ਇਹ ਪ੍ਰਮਾਤਮਾ ਦੀ ਕਾਰ ਚੱਲ ਰਹੀ ਹੈ ਪਿਆਰਿਓ, ਉਹਦੇ ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ। ਲੇਖੇ ਆਵੈ ਭਾਗ, ਇਹ ਜੋ ਕੁਝ ਭਾਗਾਂ ਦੇ ਵਿੱਚ ਮਿਲਣਾ ਉਹੀ ਪ੍ਰਾਪਤ ਹੁੰਦਾ ਪਿਆਰਿਓ। ਜੋ ਕੁਝ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਉਹ ਕਰਨ ਵਾਲਾ ਹੈ ਜੀ। ਲੇਖੇ ਆਵੈ ਭਾਗ, ਆਦੇਸ਼ ਤਿਸੈ ਆਦੇਸ਼। ਨਮਸਕਾਰ ਤੈਨੂੰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ। ਆਦ ਅਨੀਲ ਮੁੱਢ, ਸਭ ਦਾ ਮੁੱਢ ਹੈ ਪ੍ਰਮਾਤਮਾ। ਆਦ ਅਨੀਲ ਅਨਾਦ ਅਨਾਹਤ, ਉਹ ਪ੍ਰਮਾਤਮਾ ਨਾਸ਼ਵੰਤ ਨੀਗਾ, ਉਹ ਪ੍ਰਮਾਤਮਾ ਦਾ ਸ਼ੁੱਧ ਰੂਪ ਹੈ। ਅਨੀਲ ਉਹਦਾ ਪ੍ਰਮਾਤਮਾ ਦਾ ਸ਼ੁੱਧ ਰੂਪ ਹੈ। ਪ੍ਰਮਾਤਮਾ ਮੈਲਾ ਨਹੀਂ ਗਾ ਪਿਆ। ਅਸੀਂ ਤਾਂ ਮੈਲੇ ਆ ਨਾ, ਸਾਡੀਆਂ ਅੱਖਾਂ 'ਚ ਵੀ ਮੈਲ ਭਰੀ ਪਈ ਹੈ, ਗੰਦਗੀ ਭਰੀ ਪਈ ਹੈ, ਬੁਰਾ ਵੇਖਣਾ, ਸਾਡੀ ਜ਼ਬਾਨ ਵੀ ਮਾੜਾ ਬੋਲਦੀ ਫਿਰਦੀ, ਮੈਲ ਹੀ ਹੈ ਪਿਆ। ਕੰਨਾਂ ਵਿੱਚ ਵੀ ਸਾਡੇ ਨਿੰਦਿਆ ਚੁਗਲੀ ਪੈਂਦੀ ਹੈ, ਮੈਲ ਭਰੀ ਪਈ ਹੈ। ਹੱਥ ਚੋਰੀਆਂ ਕਰਦੇ ਫਿਰਦੇ ਹੈ, ਪੈਰ ਠੇਕਿਆਂ ਨੂੰ ਚੱਲ ਚੱਲ ਕੇ ਜਾਈ ਜਾਂਦੇ ਆ, ਮਾੜੇ ਪਾਸੇ ਭੱਜੇ ਫਿਰਦੇ ਆ। ਕਦੇ ਚੋਰੀਆਂ ਕਰਨ ਜਾਂਦਾ, ਕਦੇ ਕਿੱਧਰ ਨੂੰ ਭੱਜਦਾ, ਕਦੇ ਕਿੱਧਰ ਨੂੰ ਬੇਈਮਾਨੀਆਂ ਕਰਨ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਪ੍ਰਮਾਤਮਾ ਦਾ ਸ਼ੁੱਧ ਰੂਪ ਹੈ। ਮਨ ਸਾਡੇ ਵਿੱਚ ਤਾਂ ਬਹੁਤ ਭੈੜੀ ਮੈਲ ਪਈ ਅੰਦਰ। ਸੋ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆਦ ਅਨੀਲ ਅਨਾਦ ਅਨਾਹਤ, ਉਹ ਪ੍ਰਮਾਤਮਾ ਗੁਰੂ ਜੀ ਕਹਿੰਦੇ ਨਾਸਵੰਤ ਨਹੀਂ ਗਾ। ਜੁਗ ਜੁਗ ਏਕੋ ਵੇਸ, ਉਹਦਾ ਰੂਪ ਇੱਕ ਹੀ ਆ, ਬਸ ਇੱਕ ਹੀ ਰੂਪ ਹੈ ਪ੍ਰਮਾਤਮਾ ਦਾ। ਮੁੱਢ ਤੋਂ ਲੈ ਕੇ ਜਦੋਂ ਦੁਨੀਆ ਖਤਮ ਹੋ ਗਈ, ਰੂਪ ਉਹਦਾ ਉਹੀ ਰਹਿਣਾ ਪਿਆਰਿਓ। ਉਸ ਪ੍ਰਮਾਤਮਾ ਦੇ ਰੂਪ ਦੇ ਵਿੱਚ ਕੋਈ ਵਾਧ ਘਾਟ ਹੋ ਨਹੀਂ ਸਕਦੀ। ਸੋ ਇਹ ਅਰਦਾਸ ਆਪਾਂ ਵੀ ਕਰਨੀ, ਸੱਚੇ ਪਾਤਸ਼ਾਹ ਕਿ ਤੁਹਾਡੇ ਗਹਿਰੇ ਗਿਆਨ ਦੀ ਸਾਡੇ ਮਨ ਨੂੰ ਸਮਝ ਪੈ ਜਾਵੇ। ਗੁਰੂ ਨਾਨਕ ਪਾਤਸ਼ਾਹ ਦੇ ਇਸ ਗਹਿਰੇ ਗਿਆਨ ਨੂੰ ਆਪਾਂ ਭਾਈ ਹੌਲੀ ਹੌਲੀ ਸਮਝ ਕੇ ਜਿਵੇਂ ਆਪਣੇ ਅੰਦਰ ਵੀ ਇਹ ਗਿਆਨ ਆਵੇ, ਦਇਆ ਆਵੇ ਸਾਡੇ ਅੰਦਰ, ਸਾਡੇ ਅੰਦਰ ਗਿਆਨ ਆਵੇ। ਅਸੀਂ ਵੀ ਭੋਜਨ ਛਕਣ ਵਾਲੇ ਹਾਂ ਪਿਆਰਿਓ। ਆਹ ਲੰਗਰਾਂ ਦੇ ਵਿੱਚ ਨਾ ਕਹਿੰਦੇ ਜੀ ਛੋਲੇ ਪੂਰੀਆਂ ਬਣਾਏ ਆ ਜੀ, ਕੋਈ ਕਦੇ ਕੁਛ, ਲ- ਲੰਗਰ ਟੈਸਟ ਕਰਨ ਵਾਲੇ ਸੀ ਰਹਿ ਗਏ। ਆਹ ਜਿਹੜਾ ਗਿਆਨ ਸੀਗਾ ਅਸੀਂ ਵੀ ਨਹੀਂ ਲੈ ਸਕੇ ਪਿਆਰਿਓ। ਇਹ ਗੁਰੂ ਦੀ ਸਮਝ ਰੱਖਣੀ ਸੀ। ਅਸੀਂ ਵੀ ਇਕੱਲੇ ਬਸ ਜਿਵੇਂ ਚੂਰਮੇ ਕੁੱਟਦੇ ਸੀਗੇ, ਅਸੀਂ ਵੀ ਆਹ ਹੁਣ ਟੈਸਟ ਲੰਗਰ ਬਦਲ ਗਏ ਨਾ, ਚਲੋ ਉਦੋਂ ਚੂਰਮੇ ਕੁੱਟਦੇ, ਹੁਣ ਆਹ ਛੋਲੇ ਪੂਰੀਆਂ ਚੱਲ ਪਏ ਬਸ। ਅਸੀਂ ਵੀ ਛੋਲੇ ਪੂਰੀਆਂ ਵੇਖਣ ਵਾਲੇ ਰਹਿ ਗਏ। ਫਲਾਣੇ ਥਾਂ ਤੇ ਬੜਾ ਤਕੜਾ ਲੰਗਰ ਸੀ, ਉੱਥੇ ਪਕੌੜੇ ਸੀ, ਉੱਥੇ ਜਲੇਬੀਆਂ ਸੀ, ਉੱਥੇ ਆਹ ਸੀ ਬਸ ਆਹ। ਇਹ ਸਰੀਰ ਦੀ ਖੁਰਾਕ ਹੈ ਪਿਆਰਿਓ। ਸਰੀਰ ਦੀ ਖੁਰਾਕ ਸ਼ੁੱਧ ਹੋਵੇ, ਸਾਦੀ ਹੋਵੇ, ਪੌਸ਼ਟਿਕ ਭੋਜਨ ਛਕਣਾ ਜ਼ਰੂਰੀ ਹੈ ਸਰੀਰ ਵਾਸਤੇ, ਜਿਹੜਾ ਸਾਨੂੰ ਗੁਰੂ ਨਾਨਕ ਨੇ ਕਿਹਾ ਸੀ। ਅੱਜ ਲੋਕ ਬਿਮਾਰ ਕਿਉਂ ਆ? ਕਾਰਨ ਬਿਮਾਰੀਆਂ ਦਾ ਵਧਣ ਦਾ ਸ਼ੁੱਧ ਸਾਦਾ ਭੋਜਨ ਛਕਣੋਂ ਹਟ ਗਏ ਜੀ, ਰੇਹੜੀਆਂ ਤੇ ਖਾਣ ਲੱਗ ਗਏ। ਇੱਕ ਗੱਲ ਹੋਰ ਤੁਹਾਨੂੰ ਦੱਸ ਦੇਵਾਂ ਮੈਂ ਕਿ ਡਾਕਟਰੀ ਡਾਕਟਰਾਂ ਨੇ ਇਹ ਬਹੁਤ ਵੱਡੀ ਚਿੰਤਾ ਜ਼ਾਹਰ ਕੀਤੀ ਹੈ, ਵਿਗਿਆਨਕਾਂ ਨੇ ਵੀ, ਕਿ ਜਿਹੜਾ ਹਾਰਮੋਨਸ ਡਿਸਟਰਬੈਂਸ ਹੋ ਰਹੀ ਹੈ, ਨੌਜਵਾਨ ਬੱਚੇ ਜਿਹੜੇ ਲੜਕੇ ਆ ਉਹਨਾਂ ਵਿੱਚ ਜਿਹੜੀ ਫੀਲਿੰਗ ਆ ਲੜਕੀਆਂ ਦੀ ਆ ਰਹੀ ਹੈ। ਬਹੁਤ ਵੱਡਾ ਇਹ ਚਿੰਤਾ ਦਾ ਵਿਸ਼ਾ ਪਿਆਰਿਓ। ਕਾਰਨ ਹੈ ਜੀ ਦੱਸ ਦੱਸ ਦੇਵੇ ਤੁਹਾਨੂੰ, ਜਿਹੜਾ ਫਾਸਟ ਫੂਡ ਰੇਹੜੀਆਂ ਤੇ ਖਾਣਾ ਗਾ, ਉੱਥੇ ਜੇ ਕੁਲਚੇ ਜੇ ਖਾ ਲਏ, ਉੱਥੇ ਜੀ ਆਹ ਕੀ ਹੁੰਦੇ ਆ, ਮੇਰੇ ਹੁਣ ਯਾਦ ਨਹੀਂ ਆਉਂਦਾ ਵੀ ਜਿਹੜੇ ਸਾਰੇ ਕੁਛ ਖਾਂਦੇ ਹੈਗੇ। ਇਹ ਇਹ ਫਾਸਟ ਫੂਡ ਆ ਜਿਹੜਾ, ਇਹ ਬਹੁਤ ਵੱਡਾ ਕਾਰਨ ਹੈ ਜੀ ਹਾਰਮੋਨਸ ਦਾ ਬਦਲਣਾ। ਇਹ ਬੱਚ- ਨੌਜਵਾਨ ਲੜਕਿਆਂ ਵਿੱਚ ਆ ਰਿਹਾ। ਮਾਂ ਭੈਣਾਂ ਨੂੰ ਧਿਆਨ ਨਾਲ ਤੁਹਾਨੂੰ ਗੱਲ ਦੇਵਾਂ ਮੈਂ, ਪਿੱਛੇ ਜੇ ਆਹ ਰੌਲਾ ਪਿਆ ਸੀ ਨਾ ਅੰਮ੍ਰਿਤਸਰ ਦਾ, ਫਲਾਨਾ ਜੀ ਇਹ ਧਮਕਾ ਜੇ ਆ ਵੀ ਚਲੋ ਆਪਾਂ ਕਿਉਂਕਿ ਆਪਾਂ ਮਰਜ਼ਾਦਾ ਰੱਖਣੀ ਗੁਰੂ ਨਾਨਕ ਦੇ ਘਰ ਦੀ, ਬਾਹਲੀ ਲੰਮੀ ਗੱਲ ਨਹੀਂ ਕਰ ਸਕਦੇ ਆਪਾਂ। ਇਹ ਹਾਰਮੋਨ ਸਰੀਰ ਤੇ ਨਾ ਡਿਸਟਰਬੈਂਸ ਕਿਉਂ ਹੋ ਰਹੀ ਹੈ? ਅਸੀਂ ਆਪਦੇ ਘਰ ਦੀ ਸਾਦੀ ਰੋਟੀ ਛੱਡ ਦਿੱਤੀ ਹੈ। ਅਸੀਂ ਸਾਨੂੰ ਘਰ ਦੀਆਂ ਰੋਟੀਆਂ ਚੰਗੀਆਂ ਲੱਗਣੋਂ ਹਟ ਗਈਆਂ, ਸਾਨੂੰ ਬਾਹਰ ਦਾ ਫਾਸਟ ਫੂਡ ਖਾਣਾ ਚੰਗਾ ਲੱਗਣ ਲੱਗਾ। ਫਲਾਨੇ ਹੋਟਲ ਚੱਲ ਗਏ, ਉੱਥੇ ਆਹ ਖਾ ਲਈਏ, ਉੱਥੇ ਆਹ ਖਾ ਲਈਏ। ਸੋ ਇਹ ਚੀਜ਼ ਤੋਂ ਬਚੋ ਭਾਈ, ਸਾਦੀ ਰੋਟੀ ਸਾਦਾ ਭੋਜਨ ਦੇ ਉੱਤੇ ਆ ਜਾਓ ਜੇ ਸਰੀਰ ਨੂੰ ਸਹੀ ਰੱਖਣਾ, ਸਵਸਥ ਰੱਖਣਾ ਤਾਂ। ਇਹ ਬਿਮਾਰੀਆਂ ਦਾ ਕਾਰਨ ਹੈ ਸਭ ਤੋਂ ਵੱਡਾ ਫਾਸਟ ਫੂਡ ਖਾਣਾ। ਸੋ ਇਸ ਚੀਜ਼ ਤੋਂ ਬਚੋ, ਗੁਰੂ ਨਾਨਕ ਪਾਤਸ਼ਾਹ ਸੱਚੇ ਗਿਆਨ ਤੇ ਚੱਲ ਗਏ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।